ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸੰਗਤਾਂ ਦੇ ਨਾਲ ਜ਼ਈਆ ਅੱਖਰ ਗੁਰਬਾਣੀ ਦੇ ਵਿੱਚ ਜਿਵੇਂ ਤਿੰਨ ਪਾਰਟ ਵੀਡੀਓ ਦੇ ਆਪ ਜੀ ਨੇ ਪਹਿਲੇ ਦੇਖੇ ਨੇ। ਸਭ ਤੋਂ ਪਹਿਲੀ ਜਿਹੜੀ ਵੀਡੀਓ ਜ਼ਈਆ ਅੱਖਰ ਦੀ ਬਣਾਈ ਗਈ ਸੀ, ਉਹਦੇ ਵਿੱਚ ਪੂਰਾ ਜ਼ਈਆ ਸ਼ਬਦ ਦੇ ਅੱਗੇ ਉਹਨੂੰ ਜ਼ਈਏ ਦੇ ਰੂਪ ਦੇ ਵਿੱਚ ਪੜ੍ਹਨਾ ਹੈ। ਉਸ ਤੋਂ ਬਾਅਦ ਜਿਹੜੀ ਦੂਜੀ ਵੀਡੀਓ ਬਣਾਈ ਸੀ, ਉਹਦੇ ਵਿੱਚ ਜਿਹੜਾ ਜ਼ਈਆ ਹੈ ਉਹ ਸ਼ਬਦ ਦੇ ਵਿੱਚ ਆਉਂਦਾ, ਇਸ ਕਰਕੇ ਉਹਦੀ ਆਵਾਜ਼ ਐੜੇ ਦੀ ਸੀਗੀ। ਉਸ ਤੋਂ ਬਾਅਦ ਇੱਕ ਵੀਡੀਓ ਹੋਰ ਬਣਾਈ ਸੀ, ਜਦੋਂ ਚਿੰਨ੍ਹ ਰੂਪ ਦੇ ਵਿੱਚ ਜ਼ਈਆ ਪੈਰ ਸ਼ਬਦ ਦਾ ਜਿਹੜਾ ਪੈਰ ਸ਼ਬਦ ਦੇ ਪੈਰ ਵਿੱਚ ਲੱਗਿਆ ਹੁੰਦਾ ਤੇ ਜਿਹੜੀ ਉਹਦੀ ਆਵਾਜ਼ ਵੀ ਐੜੇ ਦੀ ਹੁੰਦੀ ਹੈ। ਤੋ ਅੱਜ ਜਿਹੜੀ ਵੀਡੀਓ ਆਪ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗਿਆ, ਇਸ ਵੀਡੀਓ ਦੇ ਵਿੱਚ ਜਿਹੜਾ ਜਈਆ ਸ਼ਬਦ ਹੈ ਉਹ ਸਿਹਾਰੀ ਤੇ ਐੜੇ ਦੀ ਆਵਾਜ਼ ਦੇਵੇਗਾ। ਕਿਹੜੀ ਆਵਾਜ਼ ਦੇਵੇਗਾ? ਸਿਹਾਰੀ ਐੜਾ।
ਤੇ ਐੜਾ।
ਉਹਨੇ ਸਿਹਾਰੀ ਦੀ ਆਵਾਜ਼ ਦੇਣੀ ਤੇ ਐੜੇ ਦੀ ਆਵਾਜ਼ ਦੇਣੀ ਹੈ। ਆਓ ਹੁਣ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਸੁਧਾਖਰ। ਸੱਸੇ ਨੂੰ ਔਂਕੜ ਹੈ, ਧੱਦੇ ਨੂੰ ਕੰਨਾ, ਖੱਖਾ, ਪੈਰ ਵਿੱਚ ਜ਼ਈਆ ਚਿੰਨ੍ਹ ਰੂਪ ਵਿੱਚ ਹੈ ਤੇ ਰਾਰਾ। ਤੇ ਅੱਗੇ ਇਹਦਾ ਜਿਹੜਾ ਸ਼ੁੱਧ ਉਚਾਰਨ ਉਹ ਲਿਖਿਆ ਹੋਇਆ ਹੈ। ਸੱਸੇ ਨੂੰ ਔਂਕੜ, ਧੱਦੇ ਨੂੰ ਕੰਨਾ, ਸਿਹਾਰੀ ਜ਼ਈਏ ਦੀ ਨਾਲ ਐੜਾ ਬਣ ਗਿਆ। ਖੱਖੇ ਤੇ ਸਿਹਾਰੀ ਚਲੀ ਗਈ, ਐੜਾ ਨਾਲ ਲੱਗ ਕੇ ਬਣ ਗਿਆ ਸੁਧਾਖਿਅਰ। ਹੁਣ ਇਹਨੂੰ ਪੰਕਤੀ ਨੂੰ ਤੁਸੀਂ ਪੜ੍ਹ ਕੇ ਸੁਣਾਓ, ਜਿਹੜੀ ਸੁਖਮਨੀ ਸਾਹਿਬ ਦੇ ਵਿੱਚ ਅਸੀਂ ਆਮ ਪੜ੍ਹਦੇ ਹਾਂ।
ਵੇਦ ਪੁਰਾਨ ਸਿਮਰਿਤ ਸੁਧਾਖਰ।
ਹਾਂ, ਵੇਦ ਪੁਰਾਨ ਸਿਮਰਿਤ ਸੁਧਾਖਰ। ਇਹਨੂੰ ਆਮ ਸੰਗਤਾਂ ਨਹੀਂ ਤਾਂ ਸੁਧਾਖਰ ਪਾਠ ਕਰ ਜਾਂਦੀਆਂ ਨੇ। ਇਸੇ ਤਰੀਕੇ ਦੇ ਨਾਲ ਅਗਲਾ ਜਿਹੜਾ ਪਾਠ ਲਿਖਿਆ ਹੋਇਆ, ਐੜੇ ਨੂੰ ਕੰਨਾ, ਖੱਖਾ, ਪੈਰ ਦੇ ਵਿੱਚ ਚਿੰਨ੍ਹ ਰੂਪ ਦੇ ਵਿੱਚ ਜ਼ਈਆ ਹੈ ਤੇ ਰਾਰਾ। ਉਚਾਰਨ ਹੋਵੇਗਾ, ਐੜੇ ਨੂੰ ਕੰਨਾ ਉਸੇ ਤਰ੍ਹਾਂ ਰਹਿਣਾ, ਖੱਖਾ ਜ਼ਈਏ ਨੇ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ, ਸਿਹਾਰੀ ਖੱਖੇ ਤੇ ਆ ਗਈ ਤੇ ਨਾਲ ਐੜਾ ਰਾਰਾ, ਕਿਆ ਬਣ ਗਿਆ? ਆਖਿਅਰ। ਇਹਦਾ ਪਾਠ ਹੈ ਆਖਿਅਰ। ਹੁਣ ਤੁਸੀਂ ਇਹ ਪੰਕਤੀ ਪੜ੍ਹ ਕੇ ਸੁਣਾਓ।
ਕੀਨੇ RAM ਨਾਮ ਇਕ ਆਖਰ।
ਹਾਂ, ਕੀਨੇ RAM ਨਾਮ ਇੱਕ ਆਖਿਅਰ। ਸੁਧਾਖਰ ਦਾ ਅਰਥ ਹੁੰਦਾ ਸ਼ੁੱਧ ਅੱਖਰ। ਵੇਦ ਪੁਰਾਣ ਤੇ ਸਿਮਰਤੀਆਂ ਜਿਹੜਾ ਸ਼ੁੱਧ ਅੱਖਰ ਕਹਿੰਦੀਆਂ, ਭਾਵ ਜਿਸ ਚੀਜ਼ ਨੂੰ ਪਵਿੱਤਰ ਮੰਨਦੀਆਂ, ਉਹ ਕਿਹੜਾ ਹੈ? ਪ੍ਰਮਾਤਮਾ ਦੇ ਨਾਮ ਨੂੰ ਮੰਨਦੀਆਂ ਨੇ। ਕੀਨੇ RAM ਨਾਮ ਇੱਕ ਆਖਰ, ਇੱਕ ਪਰਮਾਤਮਾ ਨੂੰ ਹੀ, ਪਰਮੇਸ਼ਰ ਨੂੰ ਹੀ ਜਿਹੜਾ ਹੈ ਉਹ ਸ਼ੁੱਧ ਪਵਿੱਤਰ ਜਿਹੜੀਆਂ ਵੇਦ ਪੁਰਾਣ ਤੇ ਸਿਮਰਤੀਆਂ ਮੰਨਦੇ ਹਨ। ਤੇ ਇਸ ਤਰੀਕੇ ਦੇ ਨਾਲ ਆਖਰ, ਇੱਕ ਆਖਰ ਇੱਕ ਪਰਮਾਤਮਾ, ਅਖੀਰ ਤੇ ਇੱਕ ਜਿਹੜਾ ਇੱਕ ਪਰਮਾਤਮਾ ਪਰਮੇਸ਼ਰ ਹੈ। ਤੋ ਪਾਠ ਹੈ ਪਹਿਲੇ ਸੁਧਾਖਰ, ਫਿਰ ਆਖਿਰ। ਇਸੇ ਤਰੀਕੇ ਦੇ ਨਾਲ ਗੁਰਬਾਣੀ 'ਚ ਕੁਝ ਹੋਰ ਸ਼ਬਦ ਹਨ, ਜਿਵੇਂ ਐੜੇ ਨੂੰ ਕੰਨਾ, ਲੱਲਾ, ਜ਼ਈਆ ਇੱਥੇ ਪੂਰਾ ਹੈ, ਹਾਹਾ, ਇਹ ਪਾਠ ਹੈ ਆਲਿਆ, ਕਿਉਂਕਿ ਜ਼ਈਏ ਦੀ ਇੱਕ ਸਿਹਾਰੀ ਬਣ ਜਾਣੀ ਤੇ ਇੱਕ ਬਣ ਜਾਵੇਗਾ ਐੜਾ। ਤੋ ਐੜੇ ਨੂੰ ਕੰਨਾ, ਲੱਲੇ ਤੇ ਸਿਹਾਰੀ ਬਣ ਕੇ ਚਲੀ ਗਈ, ਸਿਹਾਰੀ ਬਣ ਗਈ, ਜ਼ਈਏ ਦਾ ਐੜਾ ਬਣ ਗਿਆ, ਹਾਹਾ ਨਾਲ ਬਣ ਗਿਆ ਆਲਿਆ। ਆਲਿਆ ਕਹਿੰਦੇ ਘਰ ਨੂੰ। ਇਸੇ ਤਰੀਕੇ ਦੇ ਨਾਲ ਸੱਸਾ, ਹਾਹੇ ਨੂੰ ਕੰਨਾ, ਰਾਰਾ, ਪੈਰ ਵਿੱਚ ਜਈਆ, ਊੜੇ ਨੂੰ ਔਂਕੜ। ਹੁਣ ਸੱਸਾ ਹਾਹੇ ਨੂੰ ਕੰਨਾ ਉਸੇ ਤਰ੍ਹਾਂ ਆ ਗਿਆ। ਰਾਰਾ ਸੀ ਜਿਹੜਾ, ਜ਼ਈਏ ਨੇ ਸਿਹਾਰੀ ਤੇ ਐੜਾ ਬਣਨਾ ਹੈ, ਸਿਹਾਰੀ ਰਾਰੇ ਦੇ ਉੱਤੇ, ਨਾਲ ਐੜਾ, ਊੜੇ ਨੂੰ ਔਂਕੜ, ਕਿਆ ਬਣ ਗਿਆ? ਸਹਾਰਿਓ। ਕਿਆ ਬਣਿਆ?
ਸਹਾਰਿਓ।
ਹਾਂ, ਇਹਦਾ ਪਾਠ ਹੋਵੇਗਾ ਸਹਾਰਿਓ। ਇਸੇ ਤਰੀਕੇ ਦੇ ਨਾਲ ਸਹਾਰਿਓ ਦਾ ਅਰਥ ਹੁੰਦਾ ਸਹਾਰਨਾ। ਸੱਸੇ ਨੂੰ ਟਿੱਪੀ, ਚੱਚਾ, ਰਾਰਾ, ਪੈਰ ਵਿੱਚ ਜਈਆ, ਊੜੇ ਨੂੰ ਔਂਕੜ। ਸੱਸੇ ਨੂੰ ਟਿੱਪੀ, ਚੱਚਾ ਉਸੇ ਤਰ੍ਹਾਂ ਹੀ, ਰਾਰੇ ਦੇ ਉੱਤੇ ਸਿਹਾਰੀ ਬਣ ਕੇ ਜਈਏ ਦੀ, ਨਾਲ ਐੜਾ, ਊੜੇ ਨੂੰ ਔਂਕੜ। ਸੰਚਰਿਓ, ਪਸਾਰਾ ਜਿਹਨੂੰ ਕਹਿੰਦੇ ਹੈ ਨਾ, ਸੰਚਰਿਓ, ਇਹਦਾ ਅਰਥ ਹੁੰਦਾ ਪਸਾਰਾ। ਤੇ ਇਸ ਤਰੀਕੇ ਦੇ ਨਾਲ ਜਦੋਂ ਇਹੋ ਜਿਹੇ ਸ਼ਬਦ ਆਣ, ਇਹਨਾਂ ਨੂੰ ਗੁਰਬਾਣੀ ਦੇ ਵਿੱਚ ਤੁਸੀਂ ਆਪ ਹੀ ਦੇਖ ਕੇ ਜਿੱਥੇ ਸਿਹਾਰੀ ਦੀ ਲੋੜ, ਐੜਾ, ਉਹਨੂੰ ਉਸ ਤਰੀਕੇ ਦੇ ਨਾਲ ਪਾਠ ਕਰਨਾ ਹੋਵੇਗਾ। ਹੁਣ ਅੱਗੇ ਸ਼ਬਦ ਹੈ ਐੜਾ, ਨੰਨੇ ਨੂੰ ਸਿਹਾਰੀ, ਤੱਤਾ, ਪੈਰ ਵਿੱਚ ਜ਼ਈਆ। ਤੋ ਇਹ ਜਿਹੜਾ ਪੈਰ ਦੇ ਵਿੱਚ ਜ਼ਈਆ ਹੈ, ਇਹਨੇ ਸਿਹਾਰੀ ਤੇ ਐੜਾ ਬਣਨਾ ਹੈ। ਐੜਾ, ਨੰਨੇ ਸਿਹਾਰੀ, ਤੱਤਾ ਲਿਖ ਕੇ ਸਿਹਾਰੀ ਤੱਤੇ ਤੇ ਆ ਗਈ, ਨਾਲ ਐੜਾ, ਪਾਠ ਬਣ ਗਿਆ ਅਨਿੱਤਿ। ਅਨਿੱਤਿਆ ਨਹੀਂ ਕਰਨਾ ਇਹਨੂੰ, ਅਨਿੱਤਿ। ਅਨਿੱਤਿ ਹੁੰਦਾ ਜਿਹੜਾ ਨਿਤ ਨਾ ਰਵੇ, ਭਾਵ ਨਾਸ਼ ਹੋ ਜਾਣ ਵਾਲੀ ਚੀਜ਼, ਜਿਹਨੂੰ ਗੁਰਬਾਣੀ 'ਚ ਆ ਪੰਕਤੀ ਲਿਖੀ ਹੋਈ ਦੇਖ ਸਕਦੇ ਹੋ, ਅਨਿੱਤਿ ਵਿਤੰ ਅਨਿੱਤਿ ਚਿਤੰ ਅਨਿੱਤਿ ਆਸਾ ਬਹੁ ਵਿਧ ਪ੍ਰਕਾਰੰ। ਅਨਿੱਤਿ ਹੁੰਦਾ ਨਾ ਰਹਿਣ ਵਾਲੀ, ਜਿਹੜੀ ਨਿਤ ਨਹੀਂ ਰਹਿਣੀ, ਭਾਵ ਨਾਸ਼ ਹੋ ਜਾਣ ਵਾਲੀ। ਵਿੱਤੰ ਕਹਿੰਦੇ ਧਨ ਨੂੰ, ਚਿਤੰ ਕਹਿੰਦੇ ਨੇ ਚਿੰਤਾ ਨੂੰ, ਬਹੁਤੀਆਂ ਆਸਾਂ, ਬਹੁਤੀਆਂ ਚਿੰਤਾਵਾਂ ਤੇ ਧਨ ਸਦਾ ਨਹੀਂ ਰਹਿੰਦੇ ਹੈ, ਇਹ ਸਦਾ ਨਹੀਂ ਰਹਿਣ ਵਾਲੇ ਨੇ। ਸੋ ਅਨਿੱਤਿ ਪਾਠ ਹੈ ਅਨਿੱਤਿ।
ਅਨਿੱਤਿ।
ਇਸੇ ਤਰੀਕੇ ਦੇ ਨਾਲ ਸੱਸਾ, ਰਾਰਾ, ਬੱਬਾ, ਗੱਗਾ ਤੇ ਪੈਰ ਦੇ ਵਿੱਚ ਜ਼ਈਆ।
ਜਈਆ।
ਹੁਣ ਜ਼ਈਏ ਨੇ ਸਿਹਾਰੀ ਤੇ ਐੜੇ ਵਿੱਚ ਬਦਲਣਾ ਹੈ। ਸੱਸਾ, ਰਾਰਾ, ਬੱਬਾ, ਗੱਗੇ ਤੇ ਸਿਹਾਰੀ ਚੱਲ ਗਈ, ਨਾਲ ਐੜਾ, ਸਰਵਗਿਆ। ਪਾਠ ਹੈ ਸਰਵਗਿਆ। ਸਰਵਗਿਆ ਪੂਰਨ ਪੁਰਖ ਭਗਵਾਨ ਹੈ, ਭਗਤ ਵਸ਼ਲ ਕਰੁਣਾ ਮਾਏ ਹੈ।
ਤੋ ਇੱਥੇ ਸਰਵਗਿਆ ਇਹਦਾ ਪਾਠ ਹੋਵੇਗਾ।
ਸਰਵਗਿਆ
ਸਰਵਗਿਆ ਭਾਵ ਸਾਰੇ ਦੇ ਦਿਲਾਂ ਦੀਆਂ ਜਾਣਨ ਵਾਲਾ, ਜੋ ਸਾਡੇ ਦਿਲਾਂ ਦੀਆਂ ਜਾਣ ਲੈਂਦਾ ਪ੍ਰਮਾਤਮਾ ਉਹ ਸਰਵੱਗ ਹੈ, ਉਹਨੂੰ ਅਸੀਂ ਸਰਵੱਗ ਵੀ ਕਹਿ ਸਕਦੇ ਹਾਂ। ਤੋ ਪਾਠ ਹੈ, ਪਹਿਲੇ ਅਸੀਂ ਪੜ੍ਹਿਆ ਅਨਿੱਤਿ, ਕਿਆ ਪੜ੍ਹਿਆ?
ਅਨਿੱਤਿ।
ਉਹਦੇ ਬਾਅਦ ਪੜ੍ਹਿਆ ਸਰਵਗਿ।
ਸਰਵਗਿ।
ਆ ਨਹੀਂ ਕਰਨਾ ਹੈ, ਕੰਨਾ ਨਹੀਂ ਲੱਗਣਾ ਚਾਹੀਦਾ ਇਹਨੂੰ, ਸਰਵਗਿ।
ਸਰਵਗਿ।
ਇਸੇ ਤਰੀਕੇ ਦੇ ਨਾਲ ਹੁਣ ਮੈਂ ਆ ਜਿਹੜੇ ਥੱਲੇ ਤਿੰਨ ਸ਼ਬਦ ਹੋਰ ਚਾਰ ਲਿਖੇ ਨੇ, ਇਹਨਾਂ ਨੂੰ ਵੀ ਇਸੇ ਤਰੀਕੇ ਨਾਲ ਪੜ੍ਹਨਾ। ਇਹ ਪੰਕਤੀਆਂ ਨਾਲ ਦਿੱਤੀਆਂ ਨੇ ਤੇ ਨਾਲ ਆ ਇਕੱਲੇ ਸ਼ਬਦ ਦਿੱਤੇ ਨੇ। ਤੱਤਾ ਸੱਸਾ ਪੈਰ ਦੇ ਵਿੱਚ ਜਈਆ, ਕਿਆ ਬਣ ਗਿਆ? ਤੱਤਾ ਸੱਸੇ ਨੂੰ ਸਿਹਾਰੀ ਐੜਾ, ਤੱਸਿਆ, ਤੱਸਿਆ।
ਐੜਾ। ਤਸਯ।
ਏਦਾਂ ਹੀ ਜੱਜਾ ਸੱਸਾ ਪੈਰ ਵਿੱਚ ਜਈਆ ਏ, ਜਈਏ ਦੀ ਸਿਹਾਰੀ ਬਣ ਗਈ, ਨਾਲ ਬਣ ਗਿਆ ਐੜਾ, ਸਿਹਾਰੀ ਸੱਸੇ ਤੇ ਚੱਲ ਗਈ, ਜੱਸਿਆ, ਤੱਸਿਆ, ਜੱਸਿਆ।
ਸ। ਜਸਯ।
ਨਿਹਫਲੰ ਤੱਸਿਆ ਜਨਮਸਿਆ, ਏਦਾਂ ਵੀ ਅਸੀਂ ਪੜ੍ਹਦੇ ਹਾਂ। ਤੋ ਜੱਸਿਆ ਜਿਸ ਦਾ, ਤੱਸਿਆ ਤਿਸ ਦਾ। ਜਨਮਸ, ਜੱਜਾ ਨੰਨਾ ਮੰਮਾ ਸੱਸਾ ਪੈਰ ਵਿੱਚ ਜ਼ਈਆ, ਇਹਨੂੰ ਕਿਸ ਤਰ੍ਹਾਂ ਪੜੋਗੇ?
ਜਈਆ।
ਜੱਜਾ ਨੰਨਾ ਮੰਮਾ ਸੱਸਾ ਉਸੇ ਤਰ੍ਹਾਂ ਲਿਖੋ ਜਾਣੇ, ਸਿਹਾਰੀ ਦੇ ਐੜਾ ਬਣਨਾ, ਸਿਹਾਰੀ ਸੱਸੇ ਤੇ ਚੱਲ ਜਾਣੀ, ਨਾਲ ਐੜਾ।
ਐੜਾ।
ਇਹਨੂੰ ਕਹਿਣਾ ਜਨਮਸਿਆ, ਜਨਮਸਿਆ ਨਹੀਂ ਕਹਿਣਾ, ਜਨਮਸਿਆ, ਜਨਮ।
ਜਨਮਸਯ।
ਇਸੇ ਤਰੀਕੇ ਦੇ ਨਾਲ ਦੱਦੇ ਨੂੰ ਔਂਕੜ, ਰਾਰਾ, ਲੱਲਾ, ਭੱਬਾ ਪੈਰ ਵਿੱਚ ਜ਼ਈਆ, ਤੋ ਇਹਨੂੰ ਕਿਸ ਤਰ੍ਹਾਂ ਪੜ੍ਹਨਾ?
ਜ਼ਈਆ।
ਦੱਦੇ ਨੂੰ ਔਂਕੜ, ਰਾਰਾ, ਲੱਲਾ, ਭੱਬੇ ਤੇ ਸਿਹਾਰੀ ਬਣ ਜਾਣੀ, ਨਾਲ ਐੜਾ, ਕਿਉਂਕਿ ਜਈਏ ਨੇ ਸਿਹਾਰੀ ਔਰ ਐੜੇ ਦੇ ਵਿੱਚ ਬਦਲਣਾ ਹੈ। ਤੋ ਬਣ ਗਿਆ ਦੁਰਲੱਭਯ, ਦੁਰਲੱਭਯ, ਲੱਭਿਆ ਨਹੀਂ ਕਰਨਾ ਹੈ, ਦੁਰਲੱਭਯ, ਅ ਹਲਕਾ ਜਿਹਾ ਅ ਬੋਲਣਾ ਨਾਲ।
ਦੁਰਲਭਯ।
ਦੁਰਲੱਭਯ ਹੁੰਦਾ ਕੀਮਤੀ, ਜਿਹਦੀ ਕੋਈ ਕੀਮਤ ਨਾ ਦੇ ਸਕੇ, ਜਿਹੜਾ ਸੌਖਾ ਨਾ ਲੱਭੇ ਉਹਨੂੰ ਕਹਿੰਦੇ ਦੁਰਲੱਭਯ। ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਜਦੋਂ ਇਹੋ ਜਿਹੇ ਸ਼ਬਦ ਆਣਗੇ, ਉਹਨਾਂ ਦਾ ਉਚਾਰਨ ਜਿਹੜਾ ਹੈ ਸਿਹਾਰੀ ਤੇ ਐੜਾ ਲਾ ਕੇ ਕੀਤਾ ਜਾਣਾ ਹੈ। ਸੋ ਇਸ ਤਰੀਕੇ ਦੇ ਨਾਲ ਜ਼ਰੂਰ ਹੈ, ਥੋੜਾ ਮਿਹਨਤ ਦਾ ਕੰਮ ਹੈ, ਆਪ ਜੀ ਜ਼ਰੂਰ ਮਿਹਨਤ ਕਰੋ। ਆਪ ਸੰਗਤਾਂ ਵਾਸਤੇ ਵੀਡੀਓ ਤਿਆਰ ਕੀਤੀ ਹੈ, ਆਸ ਕਰਦਾ ਕਿ ਆਪ ਜੀ ਨੂੰ ਇਹ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਚੰਗੀ ਲੱਗੇਗੀ। ਸੋ ਜੇ ਚੰਗੀ ਲੱਗਦੀ ਹੈ ਤਾਂ ਜ਼ਰੂਰ ਕਮੈਂਟ ਕਰਕੇ ਕੋਈ ਕਮੀ ਲੱਗਦੀ ਹੋਵੇ ਉਹ ਵੀ ਦੱਸਿਆ ਕਰੋ, ਨਾਲ ਲਾਈਕ ਕਰਿਆ ਕਰੋ, ਔਰ ਇਸ ਚੈਨਲ ਨੂੰ ਜਿਹੜਾ ਆਓ ਗੁਰਬਾਣੀ ਵੀਚਾਰੀਏ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਸਬਸਕ੍ਰਾਈਬ ਕਰੋ, ਤਾਂ ਕਿ ਗੁਰਬਾਣੀ ਦੀ ਜਿਹੜੀ ਇਹ ਜਾਣਕਾਰੀ ਹੈ ਜੋ ਬੜੀ ਮਿਹਨਤ ਕਰਕੇ ਇਕੱਠੀ ਕੀਤੀ ਜਾਂਦੀ ਹੈ, ਆਪ ਸਮੂਹ ਸੰਗਤਾਂ ਤੱਕ ਜਿਹੜੇ ਗੁਰਬਾਣੀ ਪੜ੍ਹਨ ਦੇ ਚਾਹਵਾਨ ਹਨ ਉਹਨਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।